ਨਾਸ ਨਿਵਰੈ ਹੁਜੋ।
ਸਦਾ ਹਮਾਰੇ ਪੱਛਾ, ਸਜੋ ਕਰਿਓ ਰੱਛਾ।
ਸ੍ਰੀ ਰਾਖ ਲਿਓ
ਜੋ ਮੋਇ ਰਾਖਨ ਹਾਰੇ, ਸੰਤ ਸਹਾਇ ਪਿਆਰੇ।
ਸਾਹਿਬ ਦੀਨ
ਬੰਧ ਦੁਸ਼ਟਨ ਕੇ ਹੰਤਾ,
ਤੁਮ ਹੋ ਪੁਰੀ ਚਤੁਰਦਸ ਕੰਤਾ। ਕਾਲ ਪਾਏ ਬ੍ਰਹਮਾ ਬਵਤਰਾ, ਕਾਲ ਪਾਏ ਸ਼ਿਵ ਜੀਉ ਅਵਤਰਾ। ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ, ਸਕਲ ਕਾਲ ਕਾ
ਕੀਆ ਤਮਾਸ਼ਾ।
ਜਵਨ ਕਾਲ
ਜੋਗੀ ਸਿਵ ਕੀਓ, ਬ੍ਰਹਮਾ ਜੂ ਥੀਓ।
ਵੇਦ ਰਾਜ ਜਵਨ ਕਾਲ
ਸਭ ਲੋਕ ਸਵਾਰਾ, ਹੈ ਤਾਹੇ ਹਮਾਰਾ।
ਨਮਸਕਾਰ ਜਵਨ ਕਾਲ
ਸਭ ਜਗਤ ਬਨਾਇਓ, ਦੈਤ ਜਛਨ ਉਪਜਾਇਓ।
ਦੇਵ ਆਦ ਅੰਤ
ਏਕੈ ਅਵਤਾਰਾ, ਗੁਰੂ ਸਮਝਿਓ ਹਮਾਰਾ।
ਸੋਈ
ਕਾ ਸੀ ਕੋ ਹਮਾਰੀ, ਸਕਲ ਪ੍ਰਜਾ ਜਿਨ ਆਪ ਸਵਾਰੀ।
ਸਿਵ ਗੁਣ ਕੋ
ਸਭ ਗੁਣ ਸੁਖ ਦੀਓ, ਕੋ ਪਲ ਮੋ ਬਦ ਕੀਓ।
ਸਤਰਨ ਘਟ ਘਟ ਕੇ
ਅੰਤਰ ਕੀ ਜਾਣਤ, ਕੀ ਪੀਰ ਪਛਾਨਤ।
ਭਲੇ ਬੁਰੇ ਚੀਟੀ ਤੇ ਕੂਚਰ ਸਭ ਪਰ ਕਿਰਪਾ ਦ੍ਰਿਸ਼ਟ ਸੰਤਨ
ਚਰ ਅਸਥੂਲਾ, ਕਰ ਫੂਲਾ। ਦੁਖ ਪਾਏ ਤੇ ਦੁਖੀ,
ਸੁਖ ਪਾਏ ਸਾਧਨ ਕੇ ਏਕ ਏਕ
ਸੁਖੀ। ਕੀ ਪੀਰ ਪਛਾਨਾ, ਘਟ ਘਟ ਕੇ ਜਾਨਾ।
ਪਟ ਪਟ ਕੀ ਜਬ ਉਰਦਕ ਕਰਾ ਕਰ
ਜਬ ਉਦਕਾਰਖ, ਦੁਬਾਰਾ ਬੋਲੋ।
ਜਬ ਉਦਕਰਖ ਕਰਾ ਜਬ ਉਦਕਰਖ ਕਰਾ ਕਰਤਾਰਾ, ਪਰਜਾ ਧਰਤ ਤਬ ਦੇਹ ਅਪਾਰਾ।
ਦੁਬਾਰਾ ਬੋਲੋ।
ਜਬ ਆਖਰਕ ਕਰਤ ਹੋ ਕਬਹੂੰ,
ਤੁਮ ਮੈਂ ਮਿਲਤ ਦੇਹ ਧਰ ਸਭ ਹੂੰ।
ਜੇਤੇ ਬਦਨ ਸ੍ਰਿਸ਼ਟ ਸਭ ਧਾਰੈ, ਆਪ
ਆਪਣੀ ਬੂਝ ਉਚਾਰੈ।
ਤੁਮ ਸਭਨੀ ਤੇ ਰਹਿਤ ਨਿਰਾਲਮ, ਜਾਣਤ ਵੇਦ ਭੇਦ ਨਿਰੰਕਾਰ ਨਿਰਲੰਭ ਕਰ ਨਿਰਲੰਭ।
ਅਰ ਆਲਮ। ਦੁਬਾਰਾ ਬੋਲੋ।
ਨਿਰੰਕਾਰ ਨਿਰੰਕਾਰ ਨਿਰਲੰਭ।
ਦੁਬਾਰਾ ਬੋਲੋ।
ਨਿਰੰਕਾਰ ਨਿਰੰਕਾਰ ਨ- ਨਿਰੰਕਾਰ ਨਿਰਬਿਕਾਰ ਨਿਰਲੰਭ।
ਨਿਰਬਿਕਾਰ ਨਿਰਬਿਕਾਰ। ਆਦ ਅਨੀਲ ਅਨਾਦ ਅਸੰਭ।
ਤਾ ਕਾ ਮੂੜ
ਉਚਾਰਤ ਭੇਦਾ, ਭੇਵ ਨ ਪਾਵਤ ਵੇਦਾ।
ਜਾ ਕੋ ਤਾ ਕੋ
ਕਰ ਪਾਨ ਅਨੁਮਾਨਤ, ਭੇਦ ਨ ਜਾਣਤ।
ਮਹਾ ਮੂੜ ਕਛ ਮਹਾਦੇਵ ਕੋ ਨਿਰੰਕਾਰ ਕਾ ਚੀਨਤ ਆਪ ਆਪਣੀ ਵਰਨਤ ਭਿੰਨ ਭਿੰਨ ਤੋਹੈ।
ਕਹਿਤ ਸਦਾ ਸ਼ਿਵ, ਨਹਿ ਭਿਵ। ਬੁੱਧ ਹੈ ਜੇਤੀ। ਦੁਬਾਰਾ ਬੋਲੋ।
ਵਰਨਤ ਭਿੰਨ ਭਿੰਨ ਤੋਹਿ ਤੇਤੀ।
ਦੁਬਾਰਾ ਬੋਲੋ।
ਵਰਨਤ ਭਿੰਨ ਭਿੰਨ ਤੋਹਿ ਤੇਤੀ। ਤੁਮਰਾ ਲਖਾ ਨ ਜਾਏ ਪਸਾਰਾ, ਕਹਿ ਬਿਧ ਸਜਾ ਪ੍ਰਥਮ ਸੰਸਾਰ।
ਸਾਰਾ।
ਏਕੈ ਰੂਪ
ਅਨੂਪ ਸਰੂਪਾ, ਯੋ ਰਾਵ ਕਹੀ ਭੂਪਾ।
ਰੰਕ ਭਇਓ ਅੰਡਜ ਜੇਰਜ ਸੇਤਜ ਉਤਭੁਜ
ਕੀਨੀ। ਖਾਨ ਬਹੁਰ ਰਚ ਦੀਨੀ।
ਕਹੂ ਫੂਲ ਰਾਜਾ ਹੈ ਕਹੂੰ ਫੂਲ ਰਾਜਾ ਹੈ ਬੈਠਾ, ਕਹੂੰ ਸ੍ਰਿਸ਼ਟ ਪਿਓ
ਹਵਾ। ਸ਼ੰਕਰ ਕੈਠਾ।
ਸਗਰੀ ਸ੍ਰਿਸ਼ਟ ਦਿਖਾਏ ਅਚੰਭਵ।
ਸਿਗਰੀ ਸਿਗਰੀ।
ਸਿਗਰੀ ਸ੍ਰਿਸ਼ਟ ਦਿਖਾਏ ਅਚੰਭਵ, ਆਦ ਜੁਗਾਦ ਸਰੂਪ ਸੁਯੰਭਵ। ਅਬ
ਰੱਛਾ ਮੇਰੀ ਤੁਮ ਕਰੋ, ਅਵਾਰ ਅਸਖਿਆ ਸੰਘਾਰੋ।
ਸਿੱਖ ਦੁਸ਼ਟ ਜਿਤੇ ਉਠਵਤ ਉਠਪਾਤਾ, ਸਕਲ
ਮਲੇਛ ਕਰੋ ਰਣ ਘਾਤਾ।
ਜੇ
ਤੁਝ ਸਭ ਸਰਨੀ ਪਰੇ, ਦੁਖ ਤਵਾ ਮਾਰੇ।
ਤਿਨ ਕੇ ਦੁਸ਼ਟ ਪੁਰਖ ਜਵਨ ਪਗ ਪਰੇ
ਤਿਹਾਰੇ, ਤਿਨ ਕੇ ਤੁਮ ਸੰਕਟ ਸਭ ਟਾਰੇ।
ਜੋ ਕਲ ਕੋ
ਇਕ ਵਾਰ ਧਿਆਇ ਹੈ, ਤਾਕੇ ਕਾਲ ਨਿਕਟ ਨ ਐ ਹੈ।
ਅੱਛਾ।
ਤਾਕੇ ਦੁਬਾਰਾ ਬੋਲੋ, ਤਾ- ਤਾਕੇ।
ਤਾਕੇ ਕਾਲ ਨਿਕਟ ਨ ਆਏ ਹੈ।
ਐ ਆਏ ਨਹੀਂ ਕਹਿਣਾ, ਐ ਹੈ।
ਤਾਕੇ ਕਾਲ ਨਿਕਟ ਨ ਆਏ ਹੈ। ਅੱਛਾ
ਹੋਏ ਤਾਏ ਸਭ ਕਾਲਾ, ਰਿਸ਼ਟ ਟਰੇ ਤਤਕਾਲਾ।
ਦੁਸ਼ਟ ਕਿਰਪਾ ਦ੍ਰਿਸ਼ਟ ਤਨ ਜਾਏ ਤਾਕੇ ਤਾਪ ਤਨਕ ਮੋਹ ਰਿੱਧ ਸਿੱਧ ਕਰਮੋ ਦੁਸ਼ਟ ਛਾਛ ਵੈ
ਨਿਹਰਿਓ, ਹਰ ਹੋ। ਸਭ ਹੋਈ, ਸਕੈ ਨ ਕੋਈ। ਕੋਈ ਦੁਬਾਰਾ ਬੋਲੋ।
ਏਕ ਬਾਰ ਜਿਨ
ਦੁਸ਼ਟ
ਦੁਸ਼ਟ ਛਾਛ ਵੈ ਸਕੈ ਨ ਕੋਈ। ਏਕ ਬਾਰ ਜਿਨ ਕਾਲ ਫਾਂਸ ਤੇ
ਤੁਮੈ ਸੰਭਾਰਾ, ਤਾਹੇ ਉਬਾਰਾ।
ਜਿਨ ਨਰ ਨਾਮ
ਤਿਹਾਰੋ ਕਹਾ,
ਦਾਰਿਦ ਦੁਸ਼ਟ ਦੋਖ ਤੇ ਰਹਾ।
ਖੜਗ ਕੇਤ ਮੈਂ ਸ਼ਰਨ
ਸਰਨ ਤਿਹਾਰੀ, ਆਪ ਹਾਥ ਦੈ ਲਿਓ
ਉਬਾਰੀ।
ਸਰਬ ਠੌਰ ਮੋ ਸਹਾਈ,
ਦੁਸ਼ਟ ਦੋਖ ਤੇ
ਲਿਓ ਬਚਾਈ।
ਖੜਗ ਖੜਗ ਖੜ ਖੜਗ ਕੇਤ ਮੈਂ
ਸ਼ਰਨ ਤਿਹਾਰੀ, ਆਪ ਹਾਥ ਦੈ ਲਿਓ
ਉਬਾਰੀ।
ਸਰਬ ਠੌਰ ਮੋ ਸਹਾਈ, ਦੁਸ਼ਟ ਲਿਓ
ਦੋਖ ਤੇ ਬਚਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।